ਹਾਂਜੀ, ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਮੈਂ ਬਰਿੰਦਰ। ਫਰੈਂਡਸ, ਅੱਜ ਦਾ ਇਹ ਮੇਰਾ ਟੌਪਿਕ ਹੈ ਰਬੜ plant ਵੈਰੀਗੇਟਡ ਦੇ ਲੀਫ ਆਪਾਂ ਕਿਵੇਂ ਬਿਗ ਸਾਈਜ਼ ਦੇ ਕਰ ਸਕਦੇ ਹਾਂ। ਇਹ 12 ਇੰਚੀ ਪੋਟ ਵਿੱਚ, 12 ਇੰਚੀ ਨਾ ਪੋਟ ਵਿੱਚ ਲੱਗਾ ਹੋਇਆ ਇਹ ਪੌਦਾ ਤੇ ਇਹਦੀ ਹਾਈਟ 4 ਫੀਟ ਤੋਂ 5 ਫੀਟ ਦੇ ਵਿੱਚ ਜਾ ਚੁੱਕੀ ਆ। ਇਹ ਸਾਰੇ ਇਹਦੀ ਨਿਊ ਲੀਫ ਆਏ ਆ, ਦੇਖੋ ਨਿਊ ਲੀਫ। ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਹੈ, ਨੇਬਰਸ ਆਪਣੇ ਸ਼ੁਰੂ ਕਰ ਦਿੰਦੇ ਰਾਮ ਕਥਾ। ਦੇਖੋ ਜੋ ਨਿਊ ਲੀਫ ਆਇਆ, ਡੇਲੀ ਦੋ ਤਿੰਨ ਲੀਫ ਡੇਲੀ ਹੀ ਆਉਂਦੇ ਆ। ਦੇਖੋ, ਇਹ ਡੇਲੀ ਨਿਊ ਸ਼ੂਟ ਜੋ ਲੀਫ ਆ ਰਹੇ ਆ ਉਹ। ਤੇ ਇੱਧਰ ਦੇਖਣਾ, ਇਹ ਲੀਫ ਦੇਖੋ, 1 ਫੀਟ ਤੋਂ ਜ਼ਿਆਦਾ ਵੱਡਾ ਇਹ ਲੀਫ ਆ। ਤੇ ਇਹਦਾ ਰਾਜ ਕੀ ਆ? ਇੱਕ ਇਹੋ ਨਹੀਂ, ਸਾਰੇ ਲੀਫ ਤਕਰੀਬਨ 1 ਫੀਟ ਤੋਂ ਉੱਪਰ ਜਾ ਚੁੱਕੇ ਲਓ। ਦੇਖੋ ਇੱਧਰ ਵੀ, ਇੱਧਰ। ਇਹਦਾ ਕੈਮਰਾ ਵੀ ਫੋਕਸ ਨਹੀਂ ਕਰ ਰਿਹਾ, ਇੰਨੇ ਵੱਡੇ ਲੀਫ ਜਾ ਰਹੇ ਆ। ਜੋ ਇਹਦੇ ਨਿਊ ਸ਼ੂਟ ਵੀ ਆ ਰਹੇ ਆ ਨਾ, ਦੇਖੋ ਇਸ ਟਾਈਮ ਤੋਂ ਪਤਾ ਲੱਗ ਜਾਏਗਾ ਕਿ ਇਹ ਵੀ ਕੋਈ ਛੋਟੇ, ਜਿਵੇਂ ਦੇਖੋ ਇਹ ਸਟਾਰਟ ਹੋਏ ਆ, ਇਹ ਨਿਊ ਸ਼ੂਟ ਆ ਰਿਹਾ ਆ। ਇਹ ਕੱਲ੍ਹ ਤੱਕ ਕਾਫੀ ਵੱਡਾ ਹੋ ਜਾਏਗਾ। ਇੱਧਰੋਂ ਇੱਧਰ ਵੀ ਦੇਖੋ। ਤੇ ਇਹਨਾਂ ਦਾ ਰਾਜ ਕੀ ਆ, ਉਹ ਮੈਂ ਦਿਖਾਉਂਦੀ ਆ। ਸਾਰੇ ਪੌਦੇ ਬਹੁਤ ਡੱਲ ਹੋ ਰਹੇ ਸੀ, ਗਰਮੀ ਵੀ ਜ਼ੋਰਾਂ ਤੇ ਆ। ਤੇ ਖਾਦ ਮੈਂ ਇਹਨਾਂ ਨੂੰ ਫਰਵਰੀ 'ਚ ਦਿੱਤੀ ਸੀ, ਉਸ ਤੋਂ ਬਾਅਦ ਮੈਂ ਕੁਛ ਵੀ ਨਹੀਂ ਪੌਦਿਆਂ ਦੇ ਵਿੱਚ ਪਾਇਆ, ਸਿਰਫ ਆਪਣੀ ਰੂਟੀਨ ਮੁਤਾਬਕ ਪਾਣੀ ਹੀ ਪਾਉਂਦੀ ਹਾਂ। ਤੇ ਇਸ ਪੌਦੇ ਦੇ ਵਿੱਚ ਫਰਵਰੀ ਦੇ ਵਿੱਚ, ਫਰਵਰੀ ਦੇ ਨਾਲ ਨਾਲ ਮੈਂ ਨਿੰਬੂ ਦਾ ਨਾ ਅਚਾਰ ਪਾਇਆ ਸੀ। ਅਚਾਰ ਪਾ ਕੇ ਤੇ ਐਕਸਟਰਾ ਨਿੰਬੂ ਜਿਹੜੇ ਸੀ ਮੈਂ ਪੰਜ ਛੇ ਰੱਖੇ ਸੀ ਆਪਣੇ ਜੂਸ ਲਈ, ਸੈਲਡ ਹੈ ਨਾ, ਸਲਾਦ ਲਈ, ਸੈਲਡ ਲਈ। ਤੇ ਉਹ ਜਿਹੜੇ ਛਿਲਕੇ ਹੁੰਦੇ ਆ ਤੇ ਮੈਂ ਪਾਣੀ 'ਚ ਡਿੱਪ ਕਰਕੇ ਰੱਖ ਲੈਂਦੀ ਹਾਂ ਵੀ ਕਿਸੇ ਨੂੰ ਐਸਿਡਿਕ ਬਣਾਉਣ ਲਈ ਵੀ ਪਾ ਦਾਂਗੇ। ਪਰ ਮੈਂ ਐਕਸਪੈਰੀਮੈਂਟ ਦੇ ਤੌਰ 'ਤੇ ਇਹ ਰਬੜ plant ਨੂੰ ਲਈ ਯੂਜ਼ ਕਰ ਲਿਆ। ਤੇ ਕੁਛ ਹੀ ਦਿਨਾਂ ਦੇ ਵਿੱਚ ਇਹ ਮੈਂ ਯੂਜ਼ ਕੀਤਾ ਸੀਗਾ ਮਾਰਚ ਦੇ ਐਂਡ 'ਚ, ਅਪ੍ਰੈਲ ਵਿੱਚ ਵੀ ਮੈਂ ਇਹਦੀ ਵੀਡੀਓ ਸ਼ੇਅਰ ਕੀਤੀ ਸੀ। ਤੁਸੀਂ ਧਿਆਨ ਨਾਲ ਜੇ ਉਹ ਵੀਡੀਓ ਦੇਖੋਗੇ ਤਾਂ ਉਸ ਦਾ ਟਾਈਮ ਇਹਨਾਂ ਦੇ ਇੰਨੇ ਵੱਡੇ ਲੀਫ ਨਹੀਂ ਹੈਗੇ, ਛੋਟੇ ਲੀਫ ਆ, ਕਿਉਂਕਿ ਮੈਂ ਦਿਖਾਇਆ ਸੀ ਕਿ ਔਲਿਆਂ ਦੇ ਨਾਲ ਇਹ ਲੀਫ ਬੈਂਡ ਹੋਏ ਆ। ਠੀਕ ਆ, ਇਹ ਦੇਖੋ, ਜਿਹਨਾਂ ਤੇ ਲੀਫ ਤੇ ਨਹੀਂ ਅਸਰ ਔਲਿਆਂ ਦਾ ਹੋਇਆ ਸੀ, ਉਹ ਦੇਖੋ, ਇਹ ਦੇਖੋ ਸਾਰੇ ਨੀਚੇ ਤੱਕ ਕਾਫੀ ਵੱਡੇ ਲੀਫ ਆ। ਇਹ ਤਾਂ ਦੇਖੋ, ਤੇ ਇਹਦਾ ਰਾਜ ਹੈਗਾ ਹੈਲਥ ਦਾ, ਮੈਂ ਦਿਖਾਉਂਦੀ ਹਾਂ। ਇਹ ਦੇਖੋ ਲੈਮਨ, ਇਹ ਮੈਂ ਯੂਜ਼ ਕਰਕੇ ਕੱਲ੍ਹ ਵੀ ਜੋ ਯੂਜ਼ ਕੀਤੇ ਸੀ ਨਾ, ਤੇ ਇਹਨਾਂ ਦੇ ਵਿਚਲਾ ਪਲਪ ਸਾਰਾ ਕੱਢ ਕੇ ਇਹ ਮੈਂ ਇੱਥੇ ਐਸੀ ਤਰ੍ਹਾਂ ਕੰਪੋਸਟ ਦੇ ਵਿੱਚ ਸੁੱਟ ਦਿੱਤਾ। ਇੱਕ ਸਿੰਗਮੋਨੀਆ ਦੇ ਵਿੱਚ ਪਾ ਦਿੱਤਾ। ਇਹ ਜੋ ਮੈਂ ਟੋਆਏ ਆਪਣੇ ਬਲਬ ਖਰਾਬ ਹੋ ਚੁੱਕੇ ਆ, ਇਹ ਡੈਕੋਰ ਕਰਨ ਲਈ ਰੱਖੇ ਹੋਏ ਆ ਕਿ ਡੈਕੋਰ ਕਰਾਂਗੀ, ਪਰ ਟਾਈਮ ਨਹੀਂ ਮਿਲਿਆ। ਤੇ ਇੱਧਰ ਇਸੇ ਤਰ੍ਹਾਂ ਇਸ ਰਬੜ plant ਦਾ ਹੈਲਥ ਦਾ ਰਾਜ ਇਹ ਆ। ਤੇ ਸਿਮੋਨੀਆ ਦੇ ਲੀਫ ਵੀ ਤੁਸੀਂ ਦੇਖ ਸਕਦੇ ਹੋ। ਦੇਖੋ, ਇਹਦਾ ਲੀਫ ਵੀ 1 ਫੀਟ ਤੱਕ ਹੈ ਤਕਰੀਬਨ, 10 ਇੰਚੀ, 10 ਇੰਚੀ ਦਾ ਲੀਫ ਹੈ ਇਹ। ਨਹੀਂ ਤਾਂ ਸਿਮੋਨੀਆ ਦੇ ਇੰਨੇ ਵੱਡੇ ਜੇ ਤੁਸੀਂ ਲੀਫ ਕਰਦੇ ਆ ਤੇ ਗਰਾਊਂਡ 'ਚ ਲਗਾ ਕੇ ਹੀ ਹੋ ਸਕਦੇ ਆ, 12 ਇੰਚੀ ਪੋਟ ਵਿੱਚ ਨਹੀਂ ਹੁੰਦੇ, ਨਾਮੁਮਕਿਨ ਆ ਜਿਹੜੇ ਕਿ ਆਪਾਂ ਵੱਡੇ ਲੀਫ ਕਰ ਸਕਦੇ। ਮੈਂ ਐਗਜ਼ਾਮਪਲ ਇਹ ਨਹੀਂ ਦੇਵਾਂਗੀ, ਹੋਰ ਵੀ ਦੇਵਾਂਗੀ। ਦੇਖੋ, ਇਸ ਪੌਦੇ ਦੀ, ਮਨੀ ਪਲਾਂਟ ਦੀ ਮੈਂ ਬਿਲਕੁਲ ਕਟਾਈ ਖਾਲੀ ਕਰ ਦਿੱਤਾ ਸੀ ਗਮਲਾ, ਸਿਰਫ ਰੂਟ ਇਹੀ ਰਹਿ ਗਿਆ ਸੀ। ਤੇ ਇਹਦੇ ਵਿੱਚ ਤਾਂ ਪਤਾ ਨਹੀਂ ਕਿੰਨੇ ਕੁ ਮੈਂ ਨਿੰਬੂ ਪਾਏ ਹੋਣੇ ਆ ਤੇ ਵਿੱਚ ਹੀ ਸੜ ਗਲ ਗਏ ਆ। ਤੇ ਇਹ ਹੀ ਦੇਖੋ ਕਿੰਨੀ ਬੁਸ਼ੀ ਮਨੀ ਪਲਾਂਟ ਗਰੋ ਹੋਈ ਆ। ਸਿਰਫ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਹੀ ਲੀਫ ਦਾ ਆਪਾਂ ਕਰ ਸਕਦੇ ਹਾਂ ਹੈਲਥ ਦਾ ਰਾਜ। ਤੇ ਇਹ ਦੇਖੋ ਇੱਧਰ, ਇਹਦੇ ਤੇ ਵੀ ਮੈਂ ਐਕਸਪੈਰੀਮੈਂਟ ਕੀਤਾ। ਇਹਦੇ ਵਿੱਚ ਮੈਂ ਥੋੜ੍ਹਾ ਪਾਣੀ ਪਾਇਆ ਸੀ। ਮੈਂ ਸੋਚਿਆ ਸੀ ਜੇ ਪੌਦਾ ਖਤਮ ਹੋਏਗਾ ਤਾਂ ਇੱਕੋ ਹੀ ਹੋਏਗਾ, ਜ਼ਿਆਦਾ ਨਹੀਂ ਹੋਣਗੇ। ਤੇ ਇਹਦੇ ਵਿੱਚ ਵੀ ਇਹਦੇ ਤੇ ਐਕਸਪੈਰੀਮੈਂਟ ਮੈਂ ਚੱਲ ਰਿਹਾ, 10-15 ਦਿਨ ਦੇ ਵਿੱਚ ਹੀ ਨਿਊ ਸ਼ੂਟ ਗਰੋਥ ਸਟਾਰਟ ਹੋਈ ਆ, ਕਿਉਂਕਿ ਇਹਦੀ ਪਹਿਲਾਂ ਗਰੋਥ ਰੁਕ ਗਈ ਸੀ ਬਿਲਕੁਲ, ਕਿਉਂਕਿ ਸੋਇਲ ਦੇਖੋ, ਪਾਣੀ ਦਾ ਡੇਲੀ ਪਾਉਂਦੇ ਅੱਜ ਕੱਲ੍ਹ ਸੀਜ਼ਨ। ਇਹਦੇ ਵਿੱਚ ਦੋ ਪੌਦੇ ਆ ਤੇ ਇਹਦੇ ਵਿੱਚ ਚਾਰਕੋਲ ਮੈਂ ਜ਼ਿਆਦਾ ਪਾਇਆ ਹੋਇਆ ਕਿ ਫੰਗਸ ਨਾ ਹੋਏ। ਤੇ ਇਹ 10-15 ਦਿਨ ਦੇ ਐਕਸਪੈਰੀਮੈਂਟ ਤੇ ਇਹਦੇ ਨਿਊ ਸ਼ੂਟ ਆਉਣੇ ਸ਼ੁਰੂ ਹੋ ਗਏ ਆ। ਤੇ ਇਹਦੇ ਵਿੱਚ ਵੀ ਜੋ ਸੈਲਡ ਤੋਂ ਨਿੰਬੂ ਬਚਦਾ ਹੈ, ਆਪਾਂ ਜੂਸ ਕਰਕੇ ਪਲਪ ਵਗੈਰਾ, ਉਹਦਾ ਜੂਸ ਜਾਂ ਰਸਾ ਵਗੈਰਾ ਕੱਢ ਕੇ ਜੋ ਛਿਲਕੇ ਹੁੰਦੇ ਆ, ਵੀ ਤੁਸੀਂ ਪਾਣੀ 'ਚ ਡਿੱਪ ਕਰਨੇ ਡਿੱਪ ਕਰ ਦਿਓ, ਨਹੀਂ ਤਾਂ ਵੈਸੇ ਵੀ ਤੁਸੀਂ ਪਾ ਸਕਦੇ। ਇੱਕ ਤਾਂ ਇਹਦੇ ਨਾਲ ਇਹ ਨਿੰਬੂ ਦਾ ਪਾਣ ਦੇ ਛਿਲਕੇ ਫਾਇਦੇ ਆ ਕਿ ਕੋਈ ਕੀੜਾ ਨਹੀਂ ਆਉਂਦਾ, ਠੀਕ ਆ। ਰਬੜ plant ਦੀਆਂ ਸਾਈਡਾਂ 'ਤੇ ਜਾਂ ਕਿਸੇ ਵੀ ਤੁਸੀਂ ਕਿਸੇ ਵੀ ਪੋਟਸ 'ਚ ਪਾ ਦਿਓਗੇ ਤੇ ਜਿਹੜੀ ਮੱਖੀ ਬਿਨ ਬਣਾਉਂਦੀ ਜੇ ਰਹਿੰਦੀ ਆ ਨਾ, ਜਾਲਾ ਜਿਹਾ ਬਣਾ ਕੇ ਖਰਾਬ ਕਰਦੀ ਆ, ਉਹ ਨਹੀਂ ਆਉਂਦੀ। ਕਿਉਂਕਿ ਇਹਦੇ ਇੱਕ ਸਮੈਲ ਆ ਜਿਹੜੀ ਆ ਨਾ, ਆਪਾਂ ਨੂੰ ਕਿਸੇ ਕਿਸੇ ਨੂੰ ਅੱਛੀ ਲੱਗਦੀ, ਕਿਸੇ ਨੂੰ ਨਹੀਂ ਅੱਛੀ ਲੱਗਦੀ। ਮੈਨੂੰ ਬੜੀ ਅੱਛੀ ਲੱਗਦੀ ਹੈ ਇਹਦੀ ਜੋ ਖੁਸ਼ਬੂ ਆ ਨਿੰਬੂ ਦਾ, ਜਦੋਂ ਹੈ ਨਾ ਆਪਾਂ ਨਿਚੋੜਦੇ ਹਾਂ, ਬਿੰਨੀ ਬਿੰਨੀ ਖੁਸ਼ਬੂ ਆ, ਤੇ ਉਹਦੇ ਨਾਲ ਪਲਾਂਟਸ ਨੂੰ ਕਾਫੀ ਅਸਰ ਰਹਿੰਦਾ ਆ ਤੇ ਉਹ ਮੱਖੀ ਵਗੈਰਾ ਵੀ ਨਹੀਂ ਆਉਂਦੀ। ਤੁਸੀਂ ਯੂਜ਼ ਕਰਕੇ ਦੇਖਣਾ ਤੇ ਮੈਨੂੰ ਦੱਸਣਾ, ਤੇ ਵੀਡੀਓ ਤੇ ਪਸੰਦ ਆਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਹ ਮੇਰੇ ਰਬੜ plant ਤੇ, ਮਨੀ ਪਲਾਂਟ ਤੇ ਸਿਮੋਨੀਆ ਤੇ, ਤਿੰਨਾਂ ਤੇ ਮੈਂ ਐਕਸਪੈਰੀਮੈਂਟ ਕੀਤਾ ਹੈ ਤੇ ਇਹ ਰਾਜ ਆ। ਤੇ ਦੇਖੋ, ਮਨੀ ਪਲਾਂਟ ਵੀ ਕਾਫੀ ਲੰਬੀ ਜਾ ਚੁੱਕੀ ਆ, ਇਹ 10 ਫੀਟ ਜਾ ਚੁੱਕੀ ਆ। ਓਕੇ ਜੀ।